ਅਗਲਾ ਕਹਿ ਦਿੰਦਾ ਬਈ ਵੀ ਭਿੰਡੀਆਂ ਤੋੜਨੀਆਂ ਔਖੀਆਂ ਸਾਨੂੰ, ਮੈਨੂੰ ਤਾਂ ਪਰ ਕੋਈ ਜਮੀ ਔਖੀਆਂ ਨਹੀਂ ਲੱਗਦੀਆਂ ਹੈਗੀਆਂ। ਆਹ ਮੇਰੇ ਬਾਪੂ ਨੂੰ ਪੁੱਛ ਲਓ, ਮੇਰੇ ਡੈਡੀ ਨੇ ਇਕੱਲਾ ਆਹ ਖੁੱਡ ਤੋੜਿਆ ਵੀ ਚੱਲ ਆਪਾਂ ਬਾਗ ਚੱਲਾਂਗੇ ਘਰੇ, ਨਹੀਂ ਸਾਰੀਆਂ ਮੈਂ ਤੋਰੀਆਂ। ਦੇਖ ਲਾ ਹੱਥ ਕਿਵੇਂ ਹੋ ਰਿਹਾ ਬਾਈ, ਤੇ ਆਹ ਪਈ ਆ ਬਾਲਟੀਆਂ ਭਰੀ। ਇਹਦੇ ਬਈ ਜੇ ਕਮਾਈ ਕਰਨੀ ਆ, ਕੋਈ ਔਖਾ ਕੰਮ ਨਹੀਂ, ਕਿ ਨਹੀਂ ਡੈਡੀ? ਮੈਂ ਇਕੱਲਾ ਬਈ, ਆਹ ਸਾਡੇ ਕੋਲ 2 ਕਨਾਲ ਨੇ, ਇਕੱਲਾ ਹੀ ਤੋੜ ਦਾਂਗਾ। ਨਾਲੇ ਤੜਕੇ ਸੁਨੇਹੀ ਆ ਕੇ ਲੱਗ ਜਾਂਦਾ ਮੈਂ। ਅਗਲਾ ਕਹਿੰਦਾ ਵੀ ਤੇਲ ਦੇ ਵਿੱਚ ਐ ਹੁੰਦਾ, ਕੰਡ ਖਾ ਜਾਂਦੀ ਆ ਹੱਥਾਂ ਨੂੰ ਜਾਂ ਬੁਰਾ ਹਾਲ ਕਰਦੇ ਹੱਥਾਂ ਨੂੰ। ਚਲੋ ਹੱਥ ਤਾਂ ਖਰਾਬ ਤਾਂ ਕਰਦੀਆਂ ਨੇ ਇਹ, ਲਹੂ ਵੀ ਨਿਕਲਣ ਲੱਗ ਜਾਂਦੇ ਨੇ ਕਈ ਵਾਰੀ। ਹੁਣ ਤਾਂ ਦਸਤਾਨੇ ਗਾਹਾਂ ਆਪਾਂ ਦਸਤਾਨੇ ਵੀ ਹੁਣ ਲੈ ਆਵਾਂਗੇ, ਦਸਤਾਨੇ ਹੈ ਨਹੀਂ ਸੀ ਆਪਣੇ ਕੋਲ। ਪਰ ਜੇ ਕਮਾਈ ਕਰਨੀ ਆ ਬਾਈ, ਕੋਈ ਚੱਕਰ ਨਾ ਮੰਨੋ। ਮੇਰੀ ਮਾਂ ਨੂੰ ਅਸੀਂ ਕਦੇ ਲਾਇਆ ਵੀ ਨਹੀਂ, ਉਹ ਬੈਠੀ ਆ ਉੱਥੇ ਪਿੱਛੇ, ਉਹ ਉੱਥੇ ਹੀ ਬੈਠੀ ਰਹਿੰਦੀ ਆ। ਮੇਰੀ ਮਾਂ ਨੂੰ ਕਦੇ ਅਸੀਂ ਭਿੰਡੀਆਂ ਦੇ ਵਿੱਚ ਵਾੜਿਆ ਵੀ ਹੈ ਨਹੀਂ, ਉਹ ਮੌਜ ਨਾਲ ਉੱਥੇ ਬੈਠੀ ਰਹਿੰਦੀ ਆ ਆਪਦਾ। ਉਹਨੇ ਸਬਜ਼ੀ ਦੂਜੀ ਤੋੜਤੀ, ਤੋਰੀਆਂ ਵੀ ਕਰੇਲੇ ਜਿਹੜੇ ਹੁਣ ਆਪਾਂ ਇੱਧਰ ਜਾਲ ਦੇ ਉੱਪਰ ਚਾੜੇ ਪਏ ਹੈਗੇ, ਤੇ ਆਪਾਂ ਉਹਨੂੰ ਬਈ ਇਸ ਕੰਮ ਦੇ ਵਿੱਚ ਕਦੇ ਨਹੀਂ ਲਾਇਆ। ਜਿਹੜਾ ਰਹਿੰਦਾ ਇੱਕ ਖੁੱਡ, ਮੇਰਾ ਪਿਓ ਕਹਿੰਦਾ ਚੱਲ ਮੈਂ ਤੁੜਾ ਦਿੰਦਾ ਤੇਰੇ ਨਾਲ, ਵੀ ਦੂਜੇ ਖੇਤੋਂ ਵੀ ਜਾ ਕੇ ਆਪਾਂ ਸਬਜ਼ੀ ਤੋੜਨੀ ਆ। ਨਹੀਂ, ਮੈਂ ਕਦੇ ਕਿਸੇ ਨੂੰ ਨਹੀਂ ਲਾਇਆ ਬਈ, ਆਪਾਂ ਆਪ ਇਕੱਲੇ ਹੀ ਤੋੜ ਦਿੰਦੇ ਹਾਂ ਭਿੰਡੀਆਂ ਭੁੰਡੀਆਂ। ਕਮਾਈ ਹੋਣੀ ਚਾਹੀਦੀ ਹੈ, ਜੇ ਕਮਾਈ ਕਰਨੀ ਹੈ ਬਈ ਫਿਰ ਤਾਂ ਔਖਾ ਸੌਖਾ ਤਾਂ ਝੱਲਣੀ ਹੀ ਪੈਣੀ ਆ ਬੰਦੇ ਨੂੰ।